ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜ ਚੁੱਕੀ ਹਾਂ, ਜੋ ਕਿ ਤੁਸੀਂ ਸਭ ਜਾਣਦੇ ਹੋ। ਤੁਹਾਡੇ ਚੈਨਲ ਦਾ ਨਾਮ Monika Dhawan Official ਹੈ। ਜਿੰਨੇ ਜਿੰਨੇ ਮੈਨੂੰ ਫੋਲੋ ਨਹੀਂ ਕੀਤਾ, ਉਹ ਮੇਰੇ ਚੈਨਲ ਨੂੰ ਫੋਲੋ ਕਰ ਲਓ। ਔਰ ਜਿਹੜਾ ਮੇਰਾ YouTube page ਹੈ, ਉਹ ਵੀ ਸੇਮ Monika Dhawan Official ਨਾਮ ਤੇ ਚੱਲ ਰਿਹਾ ਹੈ। ਬਾਕੀ ਤੁਸੀਂ ਆਪਣੇ ਪਰਿਵਾਰ ਵਿੱਚ, ਘਰ ਵਿੱਚ ਸਾਰੇ ਵਧੀਆ ਵਧੀਆ ਹੋਵੋਗੇ। ਮੈਂ ਪਰਮਾਤਮਾ ਅੱਗੇ ਦੁਆ ਕਰਾਂਗੀ ਕਿ ਉਹ ਆਪਣੇ ਘਰ ਦੇ ਵਿੱਚ ਸੇਫ ਰਹਿਣ, ਤੰਦਰੁਸਤ ਰਹਿਣ। ਔਰ ਬਾਕੀ ਜਿਹੜਾ ਵੀ ਮਾਹੌਲ ਚੱਲ, ਸਮਾਂ ਟਾਈਮ ਚੱਲ ਰਿਹਾ ਹੈ, ਦੇਖੋ ਜੀ, ਸਾਰਿਆਂ ਦੇ ਨਾਲ ਹੀ ਅਸੀਂ ਵੀ। ਅਸੀਂ ਜਿਸ ਤਰ੍ਹਾਂ ਹੈ ਕਿ ਇਸ ਟਾਈਮ ਅਸੀਂ ਗੁਰੂ ਨੂੰ ਧਿਆਈਏ, ਗੁਰੂ ਦਾ ਸਿਮਰਨ ਕਰੀਏ, ਕਿਉਂਕਿ ਗੁਰੂ ਵਿੱਚ ਤਾਕਤ ਬਹੁਤ ਹੁੰਦੀ ਹੈ। ਜਿਹੜੇ ਮੰਨਣ ਵਾਲੇ ਆ, ਉਹ ਬਹੁਤ ਹੀ ਜ਼ਿਆਦਾ ਮੰਨਦੇ ਆ, ਤੇ ਜਿਹੜੇ ਕਹਿੰਦੇ ਨਹੀਂ ਨਹੀਂ, ਇਹ ਚੀਜ਼ਾਂ ਹੋ ਹੀ ਜਾਣੀਆਂ, ਉੱਦਾਂ ਹੋ ਜਾਣਾ, ਇੱਦਾਂ ਹੋ ਜਾਣਾ, ਤੇ ਉਹਨਾਂ ਨੂੰ ਮੈਂ ਇਸ ਚੀਜ਼ ਕਹਿਣਾ ਚਾਹੁੰਦੀ ਹਾਂ ਕਿ ਗੁਰੂ ਨੇ ਜੇ ਜਨਮ ਦਿੱਤਾ ਹੈ ਤੇ ਉਹਨੇ ਪਾਲਣ ਦਾ ਵੀ ਤੁਹਾਡਾ ਰੱਖਿਆ ਹੋਇਆ ਹੈ, ਤੇ ਉਹਨੇ ਤੁਹਾਡੇ ਜੋ ਵੀ ਹੈ ਕਰਮਾਂ ਦਾ ਫਲ, ਉਹ ਵੀ ਤੁਹਾਡੇ ਲਈ ਰੱਖਿਆ ਹੋਇਆ ਹੈ। ਸਿਰਫ ਇੱਕ ਗੁਰੂ ਨੂੰ ਧਿਆਓ, ਮਨ ਨੂੰ ਨਾ ਭਟਕਾਓ, ਕਿਉਂਕਿ ਜਿੰਨਾ ਮਨ ਭਟਕੇਗਾ, ਓਨਾ ਤੁਹਾਡਾ ਦਿਮਾਗ ਘੁੰਮੇਗਾ। ਤੇ ਕੋਸ਼ਿਸ਼ ਕਰੋ, ਜਿਹੜੀਆਂ ਖਬਰਾਂ ਦੇ ਵਿੱਚ ਲੋਕੀ ਐਵੇਂ ਹੀ ਫੈਲਾ ਰਹੇ ਨੇ, ਕੁਛ ਉਹ ਗੱਲਾਂ, ਕੁਛ ਉਹ ਗੱਲਾਂ, ਕੁਛ ਉਹ ਗੱਲਾਂ, ਤੇ ਹਰ ਇੱਕ ਮੀਡੀਆ ਦੇ ਵੱਲ ਨਾ ਜਾਓ, ਕਿਉਂਕਿ ਕੁਛ ਕੁਛ ਚੈਨਲਸ ਟੀਵੀ ਤੇ, ਕੁਛ ਖਾਸ ਜਿਹੜੇ ਸਪੈਸ਼ਲ ਚੈਨਲ, ਜਿਵੇਂ ਕਿ ਆਜ ਤੱਕ ਹੋ ਗਿਆ ਜਾਂ ABN news ਹੋ ਗਈ, ਤੇ ਮੇਨ ਦੋ ਹੀ ਚੈਨਲ ਜਿਹੜੇ ਆ ਜ਼ਿਆਦਾ ਬੈਸਟ ਨੇ, ਤੇ ਉਹਨਾਂ ਵਿੱਚ ਸਿੱਧੀਆਂ ਸਿੱਧੀਆਂ ਜਿਹੜੀਆਂ ਖਬਰਾਂ, ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਉਹਦੇ ਬਾਰੇ ਹੀ ਤੁਸੀਂ ਧਿਆਨ ਦਿਓ। ਬਾਕੀ ਦੇ ਸੋਸ਼ਲ ਚੈਨਲ ਜਿੰਨਾ ਘੁਮਾਓਗੇ ਤੇ ਓਨਾ ਹੀ ਜ਼ਿਆਦਾ ਸਾਡਾ ਵੀ ਆਪਣਾ ਮਾਈਂਡ ਵੀ ਘੁੰਮੇਗਾ, ਹੈ ਨਾ? ਤੇ ਬਾਕੀ ਕੋਸ਼ਿਸ਼ ਕਰੋ ਕਿ ਰਾਮ ਜੀ ਦੇ ਭਰੋਸਾ ਰੱਖੋ। ਗੁਰੂ ਮਹਾਰਾਜ ਦੇ ਲਈ ਵਿੱਚ ਬਹੁਤ ਤਾਕਤ ਹੁੰਦੀ ਹੈ, ਕਿਉਂਕਿ ਗੁਰੂ ਮਹਾਰਾਜ ਜੀ ਨੇ ਜ਼ਿੰਦਗੀ ਦੇ ਵਿੱਚ ਜਿਹੜੇ ਸਾਡੇ, ਮਤਲਬ, ਚਾਹੇ ਤੁਸੀਂ ਰਾਮ ਜੀ ਲਗਾ ਲਓ, ਚਾਹੇ ਗੁਰੂ ਰਾਮਦਾਸ ਜੀ ਲਗਾ ਲਓ, ਚਾਹੇ ਗੁਰੂ ਨਾਨਕ ਦੇਵ ਜੀ ਲਗਾ ਲਓ, ਚਾਹੇ ਤੁਸੀਂ ਹੋਰ ਵੀ ਕਾਫੀ ਭਗਵਾਨ ਲਗਾ ਲਓ, ਜੇ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਛੋਟੇ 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 ਕਿਤੇ ਨਾ ਕਿਤੇ ਪਰੇਸ਼ਾਨੀਆਂ ਦੇਖੀਆਂ ਨੇ ਤੇ ਸੁੱਖ ਆਰਾਮ ਵੀ ਬਹੁਤ ਉਹਨਾਂ ਨੇ ਜ਼ਿੰਦਗੀ 'ਚ ਪਾਇਆ ਹੈ। ਤੇ ਇਸ ਲਈ ਇਹ ਤੇ ਛੋਟਿਆ ਜੇ ਇੱਕ ਸਾਡੇ ਲਈ ਜਾਂ ਕੋਈ ਬਹੁਤ ਵੱਡੀ ਵਾਰਦਾਤ ਜਾਂ ਕੁਛ ਵੀ ਲਗਾ ਲਓ, ਜੇ ਇਸ ਤਰ੍ਹਾਂ ਦਾ ਸਾਡੇ ਤੇ ਮਾਹੌਲ ਚਾਲ ਬਣ ਵੀ ਰਿਹਾ ਹੈ ਤੇ ਪਰਮਾਤਮਾ ਤੇ ਯਕੀਨ ਰੱਖੋ, ਕਿਉਂਕਿ ਪਰਮਾਤਮਾ ਤੋਂ ਉੱਪਰ ਕੋਈ ਵੀ ਨਹੀਂ ਜੇ ਹੈਗਾ। ਅੱਜ ਦੇ ਟਾਈਮ ਦੇ ਵਿੱਚ ਪਰਮਾਤਮਾ ਹੀ ਸਭ ਨੂੰ ਸਦਬੁੱਧੀ ਦਿੰਦਾ ਹੈ, ਪਰਮਾਤਮਾ ਹੀ ਜ਼ਿੰਦਗੀ 'ਚ ਰੋਟੀ, ਦਾਣਾ, ਪਾਣੀ ਸਭ ਕੁਛ ਉਹਦੇ ਹੱਥ ਵਿੱਚ ਹੈ। ਤੇ ਇਸ ਲਈ ਜੇ ਉਹਨੇ ਤੁਹਾਨੂੰ ਜਨਮ ਦਿੱਤਾ ਹੈ ਤੇ ਕਰਮ ਕਿਸਮਤ ਵੀ ਉਹਨੇ ਤੁਹਾਡੇ ਲਿਖੇ ਹੋਏ ਨੇ। ਤੇ ਦਿਨ ਰਾਤ ਆਪਣੇ ਪ੍ਰਭੂ ਦਾ ਨਾਮ ਲਿਆ ਕਰੋ। ਹੁਣ ਮਾਰਨਿੰਗ ਟਾਈਮ ਮੈਂ ਰੈਗੂਲਰ ਜਿਸ ਤਰ੍ਹਾਂ ਹੀ ਸਾਡਾ ਟਾਈਮ ਪੀਰੀਅਡ ਰੂਟੀਨ ਚੱਲਦੀ ਸੀ, ਚਾਹੇ ਫਿਰ ਬੱਚੇ ਸਕੂਲ ਜਾਂਦੇ ਸੀ, ਚਾਹੇ ਬੱਚੇ ਸਕੂਲ ਨਹੀਂ ਸੀ ਜਾਂਦੇ, ਬਟ ਅੱਜ ਵੀ ਰੂਟੀਨ ਟਾਈਮਿੰਗ ਉਹੀ ਚੱਲ ਰਿਹਾ ਹੈ ਸੇਮ, ਜਿਸ ਕਿ ਮਤਲਬ ਤੁਸੀਂ ਆਪਣਾ ਕੋਸ਼ਿਸ਼ ਕਰਿਆ ਕਰੋ ਕਿ ਚਲੋ ਮੈਂ ਕੌਣ ਹੁੰਦੀ ਹਾਂ, ਮੇਰਾ ਤਾਂ ਮਾਲਕ ਬੈਠੇ ਨੇ ਮੇਰੀ ਅੱਖਾਂ ਨੂੰ ਜਗਾਉਣ ਵਾਲੇ, ਮੇਰੀ ਨੀਂਦਾਂ ਨੂੰ ਜਗਾਉਣ ਵਾਲੇ। ਤੇ ਕੋਸ਼ਿਸ਼ ਕਰਿਆ ਕਰੋ 3 ਵਜੇ ਰਾਤੀ, ਜਦੋਂ ਮਤਲਬ ਤਕਾਲਾਂ ਦਾ ਟਾਈਮ ਹੁੰਦਾ ਵਾ, ਰਹਿਰਾਸ ਦਾ ਨਾਮ ਹੁੰਦਾ ਵਾ, ਗੁਰੂਆਂ ਦਾ ਨਾਮ ਹੁੰਦਾ ਹੈ, 3 ਵਜੇ ਉੱਠ ਕੇ ਆਪਣਾ ਮਤਲਬ ਪਲੰਘ 'ਤੇ ਚਾਹੇ ਤੁਸੀਂ ਬੈਠ ਕੇ ਆਪਣਾ ਗੁਰਸਿਮਰਨ ਕਰਿਆ ਕਰੋ, ਚਾਹੇ ਫਿਰ ਉਹ 15 ਮਿੰਟ ਦਾ ਹੋਵੇ, ਚਾਹੇ 20 ਮਿੰਟ ਦਾ ਹੋਵੇ, ਕਿਉਂਕਿ ਉਸ ਟਾਈਮ ਗੁਰੂ ਨਾਲ ਕੀਤੀ ਹੋਈ ਜਿਹੜੀ ਵੀ ਸਾਡੀ ਮਤਲਬ ਤਪੱਸਿਆ ਹੁੰਦੀ ਹੈ, ਉਹ ਕਿਤੇ ਨਾ ਕਿਤੇ ਗੁਰੂ ਦੇ, ਮਹਾਰਾਜ ਦੇ, ਮਾਲਕ ਦੇ ਘਰ ਤੱਕ ਜ਼ਰੂਰ ਪਹੁੰਚਦੀ ਹੈ। ਤੇ ਆਪਣੀ ਬਾਅਦ ਵਿੱਚ ਤੁਸੀਂ ਰੈਸਟ ਕਰ ਸਕਦੇ ਹੋ। ਫਿਰ ਆਪਣਾ ਜਿੱਦਾਂ ਟਾਈਮ ਪੀਰੀਅਡ ਦੇ ਹਿਸਾਬ ਨਾਲ 6 ਵਜੇ ਉੱਠੋ ਰੂਟੀਨ 'ਚ, 6 ਵਜੇ ਉੱਠ ਕੇ ਆਪਣਾ ਨਹਾਓ ਧੋਵੋ, ਇਸ਼ਨਾਨ ਪਾਣੀ ਕਰੋ, ਗੁਰੂ ਸਿਮਰਨ ਕਰੋ, ਗੁਰੂ ਧਿਆਨ ਲਗਾਓ, ਗੁਰੂ ਦਾ ਪ੍ਰਣਾਮ ਕਰੋ ਕਿ ਉਹ ਸਾਡਾ ਦਿਨ ਚੜ੍ਹਦੀ ਕਲਾ ਦੇ ਵਿੱਚ ਰੱਖੇ। ਜੇ ਰਾਤ ਸਾਡੀ ਸੌਖੀ ਲੰਘਾਈ ਤੇ ਦਿਨ ਵੀ ਸਾਡਾ ਸੌਖਾ ਲੰਘਾਵੇ। ਤੇ ਉਸ ਤੋਂ ਬਾਅਦ ਆਪਣਾ ਚਾਹ ਪਾਣੀ, ਨਾਸ਼ਤਾ, ਸੌ ਚੀਜ਼ਾਂ ਕਰਨ ਵਾਲੀਆਂ ਨੇ। ਜਿੰਨਾ ਤੁਸੀਂ ਆਪਣੇ ਆਪ ਨੂੰ ਬਿਜ਼ੀ ਰੱਖੋਗੇ ਨਾ, ਓਨਾ ਹੀ ਬੈਸਟ ਰਹੋਗੇ। ਤੇ ਜਿੰਨਾ ਤੁਸੀਂ ਆਪਣੇ ਆਪ ਨੂੰ ਖਬਰਾਂ ਦੇ ਵਿੱਚ ਰੋਲੋਗੇ, ਜਿੰਨਾ ਖਬਰਾਂ 'ਚ ਰੋਲੋਗੇ, ਉਹ ਦਿਮਾਗ ਜਿਹੜਾ ਕਿ ਤੁਹਾਡਾ ਜਿਹੜਾ ਇਹ ਵਾ ਨਾ, ਇਹ ਖੋਪੜਾ ਜਿਹਨੂੰ ਕਹਿੰਦੇ ਨੇ, ਜਿਵੇਂ ਕਿ ਖੋਪੜੀ, ਖੋਪੜਾ, ਕੁਛ ਵੀ ਲਗਾ ਲਓ, ਉਹ ਓਨਾ ਹੀ ਜ਼ਿਆਦਾ ਘੁੰਮੇਗਾ। ਤੇ ਇਸ ਤੋਂ ਬੈਟਰ ਹੈ ਕਿ ਜਿਹੜਾ ਅਸੀਂ ਇੱਧਰ ਉੱਧਰ, ਉੱਧਰ ਉੱਧਰ ਆਪਣੇ ਆਪ ਨੂੰ ਜੋ ਇੰਨਾ ਬਿਜ਼ੀ ਕਰ ਰਹੇ ਹਾਂ, ਤੇ ਇਸ ਤਰ੍ਹਾਂ ਬਿਜ਼ੀ ਕਰੀਏ ਕਿ ਜਿਹੜੀ ਸਾਡੀ ਟਾਈਮ ਰੂਟੀਨ ਚੱਲ ਰਹੀ ਹੈ ਡੇ ਟਾਈਮ ਤੋਂ ਲੈ ਕੇ ਨਾਈਟ ਟਾਈਮ ਦੀ, ਅਸੀਂ ਆਪਣੇ ਆਪ 'ਚ ਹੀ ਬਿਜ਼ੀ ਰਹੀਏ। ਬਾਕੀ ਗੁਰੂ 'ਚ ਬਹੁਤ ਸ਼ਕਤੀ ਹੁੰਦੀ ਹੈ, ਗੁਰੂ 'ਚ ਬਹੁਤ ਜ਼ਿਆਦਾ ਪਾਵਰ ਹੁੰਦੀ ਹੈ, ਕਿਉਂਕਿ ਗੁਰੂ ਜੀ ਤੋਂ ਬਗੈਰ ਜਿਹੜੀ ਜ਼ਿੰਦਗੀ ਹੈ ਨਾ, ਉਹ ਅਣਦੇਖੀ ਹੈ। ਤੇ ਗੁਰੂ ਨੇ ਹੀ ਜ਼ਿੰਦਗੀ ਦੇ ਵਿੱਚ ਅਜੇ ਤੱਕ ਜੇ ਤੁਹਾਨੂੰ ਸੇਫ ਰੱਖਿਆ ਹੈ, ਤੇ ਅੱਗੇ ਵੀ ਤੁਹਾਨੂੰ ਉਹੀ ਸੇਫ ਰੱਖਣਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਗੇ। ਤੁਸੀਂ ਦੇਖਿਆ ਹੋਏਗਾ ਕਿ ਪਰਸੋਂ ਦੀ ਰਾਤ ਦੇ ਵਿੱਚ ਗੋਲਡਨ ਟੈਂਪਲ ਦੇ ਵਿੱਚ, ਮਤਲਬ ਸੱਚਖੰਡ ਗੁਰੂ ਮਹਾਰਾਜ ਦਾ ਦਰਬਾਰ, ਜਿੱਥੇ ਅੱਜ ਤੋਂ ਲੈ ਕੇ ਕਈ ਸਾਲਾਂ ਤੱਕ ਕਦੀ ਵੀ ਲਾਈਟਿੰਗ ਆਫ ਨਹੀਂ ਹੋਈ, ਕਦੀ ਵੀ ਨਹੀਂ। ਔਰ ਗੁਰੂ ਮਹਾਰਾਜ ਨੇ ਦੇਖੋ ਇੰਨੀ ਸ਼ਕਤੀ ਦਿਖਾਈ, ਇੰਨੀ ਸ਼ਕਤੀ ਦਿਖਾਈ ਕਿ ਜਦੋਂ ਲਾਈਟਾਂ ਸਭ ਬੰਦ ਹੋ ਗਈਆਂ ਤੇ ਗੁਰੂ ਮਹਾਰਾਜ ਨੇ ਉੱਪਰ ਪ੍ਰਕਾਸ਼ ਦੇ ਵਿੱਚ ਇਸ ਤਰ੍ਹਾਂ ਆਪਣੀ ਰੋਸ਼ਨੀ ਦਿਖਾਈ, ਐਦਾਂ ਰੋਸ਼ਨੀ ਦਿਖਾਈ ਕਿ ਸਭ ਜਿਹੜੇ ਵੀ ਮਤਲਬ ਗੁਰੂ ਗਿਆਨ ਵਾਲੇ ਉੱਥੇ ਮਤਲਬ ਸੰਗਤ ਪ੍ਰਣਾਮ ਕਰਨ ਆਈ ਸੀ, ਸੇਵਾ ਕਰਨ ਆਈ ਸੀ, ਸਭ ਨੇ ਉਸ ਮਾਲਕ ਦੇ ਦਰਸ਼ਨ ਕੀਤੇ। ਦੇਖ ਲਵੋ, ਜੇ ਗੁਰੂ ਰਾਮਦਾਸ ਦੀ ਨਗਰੀ ਇੰਨੀ ਉੱਚੀ ਹੈ, ਪਵਿੱਤਰ ਹੈ, ਸੁੱਚੀ ਹੈ, ਮਾਲਕ ਦੇ ਨਾਮ ਤੇ ਜੁੜੀ ਹੈ, ਤੇ ਫਿਰ ਬਚਾਉਣ ਵਾਲਾ ਵੀ ਤੁਹਾਨੂੰ ਉਹੀ ਹੈ। ਤੇ ਜੇ ਉਹੋ ਜਿਹੇ ਟਾਈਮ ਦੇ ਵਿੱਚ ਗੁਰੂ ਮਹਾਰਾਜ ਨੇ ਇੰਨਾ ਸੋਹਣਾ ਪ੍ਰਕਾਸ਼ ਆਪਣਾ ਦਿਖਾਇਆ ਕਿ ਸੱਚਖੰਡ ਦੇ ਔਰ ਪੂਰੇ ਹੀ ਗੁਰੂ ਮਹਾਰਾਜ ਦੇ ਸਰੂਪ ਦੇ ਦਰਸ਼ਨ ਹੋ ਰਹੇ ਸੀ, ਤੇ ਤੁਸੀਂ ਆਪਣੇ ਆਪ ਹਿਸਾਬ ਲਗਾ ਲਓ, ਗੁਰੂ ਦੀ ਨਗਰੀ ਦੇ ਵਿੱਚ ਜਿਹੜਾ ਇਨਸਾਨ ਰਹਿੰਦਾ ਹੈ, ਚਾਹੇ ਗੁਰੂ ਦੀ ਨਗਰੀ ਤੋਂ ਬਾਹਰ ਵੀ ਰਹਿੰਦਾ ਹੈ, ਪਰਮਾਤਮਾ ਉਹਦੇ ਨਾਲ ਨਾਲ ਹੈ, ਅੰਗ ਸੰਗ ਹੈ। ਤੰਦਰੁਸਤ ਤੁਸੀਂ ਰਹੋ, ਠੀਕ ਠਾਕ ਰਹੋ, ਆਪਣੇ ਆਪ ਦੇ ਨਾਲ ਇੰਨਾ ਗੁਰਸਿਮਰਨ ਕਰੋ, ਇੰਨਾ ਗੁਰੂ ਧਿਆਨ ਲਗਾਓ ਕਿ ਸੱਚੇ ਪਾਤਸ਼ਾਹ, ਸੱਚੇ ਮਾਲਕ ਜੀ, ਸੱਚੇ ਸਾਹਿਬ ਜੀ, ਜੇ ਅਸੀਂ ਇਸ ਧਰਤੀ ਤੇ ਆਏ ਹਾਂ ਤੇ ਇਹ ਲਿਆਉਣ ਵਾਲੇ ਵੀ ਤੁਸੀਂ ਹੋ ਤੇ ਤੁਹਾਨੂੰ ਸਾਂਭਣ ਵਾਲੇ ਵੀ ਤੁਸੀਂ ਹੋ। ਤੇ ਜਦੋਂ ਅਸੀਂ ਇਹ ਚੀਜ਼ਾਂ ਪਰਮਾਤਮਾ ਦੇ ਆਪਣੇ ਜਿਹੜੇ ਬੋਲੇ ਹੋਏ ਸ਼ਬਦਾਂ ਨੂੰ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਰੱਖ ਦੇਵਾਂਗੇ ਨਾ, ਤਾਂ ਦੇਖਣਾ ਸਮੇਂ ਦੇ ਨਾਲ ਸਭ ਕੁਝ ਬਦਲ ਜਾਣਾ, ਸਭ ਕੁਝ ਵਧੀਆ ਵਧੀਆ ਹੋ ਜਾਣਾ, ਸਭ ਟਾਈਮ ਜਿਹੜੇ ਆ ਨਿਕਲ ਜਾਣੇ ਆ। ਸਿਰਫ ਇੱਕ ਹੈ ਥੋੜ੍ਹੀ ਜਿਹੀ ਘੜੀ ਇਹੋ ਜਿਹੀ ਚੱਲ ਰਹੀ ਹੈ ਜਿਹਦੇ ਵਿੱਚ ਸਭ ਹੀ ਮਤਲਬ ਥੋੜ੍ਹਾ ਹਰ ਇੱਕ ਆਪਣੇ ਆਪ ਨੂੰ ਸੇਫ ਨਹੀਂ ਸਮਝ ਰਿਹਾ। ਬਾਕੀ ਮੈਂ ਤੁਹਾਡੀ ਮੋਨਿਕਾ ਧਵਨ ਜ਼ਿਆਦਾ ਗੱਲਬਾਤ ਨਹੀਂ ਕਰਾਂਗੀ, ਕਿਉਂਕਿ ਗੱਲਬਾਤ ਲਈ ਬਹੁਤ ਸਾਰੀਆਂ ਗੱਲਾਂ ਚਾਹੀਦੀਆਂ ਨੇ। ਤੁਸੀਂ ਸਿਰਫ ਮੇਰਾ ਇੰਨਾ ਕੁ ਵੀਡੀਓ ਸੁਣ ਲਿਓ ਤੇ ਸ਼ਾਇਦ ਤੁਹਾਨੂੰ ਮੇਰੀ ਵੀਡੀਓ ਸੁਣਨ ਤੋਂ ਬਾਅਦ ਕਿਤੇ ਨਾ ਕਿਤੇ ਇਸ ਚੀਜ਼ ਦਾ ਫੀਲ ਜ਼ਰੂਰ ਹੋਏਗਾ ਕਿ ਚਾਹੇ ਜੋ ਮਰਜ਼ੀ ਹੋ ਜਾਏ, ਜੇ ਗੁਰੂ ਮਾਲਕ, ਗੁਰੂ ਮਹਾਰਾਜ ਜੀ, ਗੁਰੂ ਰਾਮ ਜੀ ਨਾਲ ਨੇ ਤੁਹਾਡੇ, ਤੇ ਫਿਰ ਦੁਨੀਆ ਦੀ ਕੋਈ ਐਸੀ ਤਾਕਤ ਨਹੀਂ ਕਿ ਤੁਹਾਨੂੰ ਕੁਝ ਵੀ ਕਰ ਸਕੇ। ਸੋ ਬਾਕੀ ਮੇਰੇ ਚੈਨਲ ਨੂੰ ਪਿਆਰ ਦਿੰਦੇ ਰਹੋ, ਸਪੋਰਟ ਦਿੰਦੇ ਰਹੋ, ਬਹੁਤ ਸਾਰਾ ਕਮੈਂਟਸ ਲਾਈਕ ਕਰਦੇ ਰਿਹਾ ਕਰੋ ਤੇ ਬਹੁਤ ਵਧੀਆ ਲੱਗਦਾ ਹੈ ਜਦੋਂ ਮੈਂ ਤੁਹਾਡੇ ਮੈਸੇਜ ਕਮੈਂਟਸ ਰਾਹੀਂ ਤੁਹਾਨੂੰ ਮੈਸੇਜ ਦਾ ਰਿਪਲਾਈ ਦਿੰਦੀ ਹਾਂ। ਜਿੱਥੇ ਦੇਣ ਵਾਲਾ ਹੁੰਦਾ ਉੱਥੇ ਦਿੰਦੀ ਹਾਂ, ਜਿੱਥੇ ਨਹੀਂ ਦੇਣ ਵਾਲਾ ਉੱਥੇ ਨਹੀਂ ਦਿੰਦੀ। ਤੇ ਪੂਰਾ ਧਿਆਨ ਮਤਲਬ ਹਰ ਇੱਕ ਆਪਣੇ ਸਪੋਰਟਸ ਚੈਨਲ, ਆਪਣੇ ਪਰਿਵਾਰ ਫੈਮਿਲੀ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਫੇਸਬੁੱਕ ਫੈਮਿਲੀ ਪਰਿਵਾਰ ਜਿੱਥੇ ਜਿੱਥੇ ਤੁਸੀਂ ਬੈਠੇ ਹੋ, ਸੇਫ ਰਹੋ, ਵਧੀਆ ਰਹੋ, ਤੰਦਰੁਸਤ ਰਹੋ, ਮਾਲਕ ਤੁਹਾਡੇ ਨਾਲ ਹੈ, ਕੋਈ ਡਰਨ ਦੀ ਗੱਲ ਨਹੀਂ। ਸੋ ਧੰਨਵਾਦ, ਟੇਕ ਕੇਅਰ।